ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਆ ਜੀ ਪਛੇਤੀ ਕਣਕ ਦਾ ਬੀਜ ਹੁਣ ਆਪਾਂ ਕਿਹੜਾ ਬੀਜ ਸਕਦੇ ਹਾਂ। ਆਹ ਦਿਨਾਂ ਦੇ ਵਿੱਚ ਜਿਹੜੀਆਂ ਪੈਲੀਆਂ ਮਟਰਾਂ ਵਾਲੀਆਂ ਜਾਂ ਆਲੂ ਵਾਲੀਆਂ ਜਾਂ ਕਿਸੇ ਕਾਰਨਾਂ ਕਰਕੇ ਲੇਟ ਹੋ ਗਈਆਂ, ਜ਼ਿਆਦਾਤਰ ਮਟਰਾਂ ਵਾਲੀ ਜਿਹੜੀ ਆ ਪੈਲੀ ਜਿਹੜੀ ਵਿਹਲੀ ਹੋਈ, ਉਹਦੇ ਵਿੱਚ ਆਪਾਂ ਕਿਹੜੀ ਕਣਕ ਬੀਜ ਸਕਦੇ ਹਾਂ, ਉਹ ਪੂਰੀ ਗੱਲਬਾਤ ਅੱਗੇ ਆਪਾਂ ਇਸ ਵੀਡੀਓ 'ਚ ਕਰਾਂਗੇ। ਅਤੇ ਜਿਹੜੇ ਕਿਸਾਨ ਵੀਰ ਪਹਿਲੀ ਵਾਰ ਵੀਡੀਓ ਮੇਰੇ ਚੈਨਲ 'ਤੇ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਜੇ ਤੁਸੀਂ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਨੂੰ ਫੋਲੋ ਅਤੇ ਲਾਈਕ ਕਰਨਾ ਨਾ ਭੁੱਲਿਓ, ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਹੋ ਗਈ ਆ ਜੀ ਇੱਕੀ ਦਸੰਬਰ। ਇੱਕੀ ਦਸੰਬਰ ਨੂੰ ਆਪਾਂ ਜਿਹੜੀ ਅੱਜ ਕਣਕ ਬੀਜਣ ਲੱਗੇ ਹਾਂ। ਬਹੁਤ ਵਧੀਆ ਝਾੜ ਇਹਦਾ, ਹਰ ਵਾਰੀ ਆਪਾਂ ਬੀਜਦੇ ਹਾਂ ਅਤੇ ਘਰੋਂ ਹੀ ਜਿਹੜੀ ਆਪਾਂ ਇਹਨੂੰ ਬੀਜ ਲੈ ਸਕਦੇ ਹਾਂ। ਜੇ ਕਿਸੇ ਕੋਲ ਨਹੀਂ ਹੈਗਾ ਤਾਂ ਜਿਹੜਾ ਵਾ ਤੁਸੀਂ ਦੁਕਾਨ ਤੋਂ ਜਿਹੜਾ ਵਾ ਉਹ ਮੁੱਲ ਵੀ ਖਰੀਦ ਸਕਦੇ ਹੋ। ਇਹ ਆਮ ਕਣਕਾਂ ਜਿੰਨਾ ਹੀ ਇਹਦਾ ਰੇਟ ਹੁੰਦਾ, ਕੋਈ ਜ਼ਿਆਦਾ ਨਹੀਂ। ਬਾਕੀ ਮਾਰਕੀਟ ਦੇ ਵਿੱਚ ਬਥੇਰੇ ਬੀਜ ਆਏ ਆ ਨਵੇਂ ਅਤੇ ਪਰ ਇਹ ਜਿਹੜਾ ਵਰਤਿਆ ਹੋਇਆ ਬੀਜ ਵਾ, ਬਹੁਤ ਵਧੀਆ ਝਾੜ ਇਹਦਾ ਰਹਿੰਦਾ। ਸੋ ਪੰਜ ਸੌ ਪੰਜਾਹ ਇਹ ਬੀਜ ਆ ਜੀ ਅਤੇ ਇਹਦਾ ਜਿਹੜਾ ਵਾ ਆਪਾਂ ਕਿੱਲੇ ਦਾ ਇਹਦੇ ਵਿੱਚ ਆਪਾਂ ਪੰਜਾਹ ਕਿੱਲੋ ਦੇ ਹਿਸਾਬ ਨਾਲ ਜਿਹੜਾ ਬੀਜ ਪਾਉਣਾ ਵਾ। ਅਤੇ ਜੇ ਅੱਜ ਤੋਂ ਤੁਸੀਂ ਹੋਰ ਪੰਜ ਸੱਤ ਦਸ ਦਿਨ ਲੇਟ ਪਾਉਂਦੇ ਹੋ ਤਾਂ ਹੋਰ ਪੰਜ ਛੇ ਕਿੱਲੋ ਬੀਜ ਤੁਸੀਂ ਵਧਾ ਸਕਦੇ ਹੋ, ਕਿਉਂਕਿ ਇਹਨੇ ਜ਼ਿਆਦਾ ਜਿਹੜਾ ਵਾ ਬੂਟਾ ਨਹੀਂ ਮਾਰਨਾ ਇਹਦਾ। ਉੱਦਾਂ ਵੀ ਨੋਰਮਲੀ ਜੇ ਆਪਾਂ ਬੀਜ ਪਾਈਏ ਤਾਂ ਪੰਤਾਲੀ ਤੋਂ ਪੰਜਾਹ ਕਿੱਲੋ ਪੈਂਦਾ ਵਾ। ਅਤੇ ਇਹਦਾ ਝਾੜ ਛਿੱਟਾ ਬਹੁਤ ਲੰਮਾ ਹੁੰਦਾ, ਝਾੜ ਇਹਦਾ ਬਹੁਤ ਵਧੀਆ ਰਹਿੰਦਾ ਪਛੇਤਾ ਜੇ ਆਪਾਂ ਇਹਨੂੰ ਬੀਜੀਏ। ਅਤੇ ਇਹ ਜਿਹੜਾ ਵਾ ਪਿਛਲੀ ਵਾਰ ਸਾਡਾ ਇੱਕੀ ਇੱਕੀ ਕੁਇੰਟਲ ਜਿਹੜਾ ਇਸ ਦਿਨਾਂ ਦੇ ਵਿੱਚ ਬੀਜੀ ਸੀ ਕਣਕ, ਇੱਕੀ ਕੁਇੰਟਲ ਝਾੜ ਸਾਡਾ ਇਹਦਾ ਨਿਕਲਿਆ ਸੀਗਾ। ਸੋ ਇਸ ਤੋਂ ਵੱਧ ਵੀ ਜਿਹੜਾ ਮੌਸਮ ਦੇ ਹਿਸਾਬ 'ਤੇ ਇਹ ਡਿਪੈਂਡ ਕਰਦਾ, ਇਹ ਤੋਂ ਵੱਧ ਵੀ ਕਈ ਵਾਰੀ ਝਾੜ ਜਿਹੜਾ ਇਹ ਦੇ ਜਾਂਦੀ ਹੈ। ਸੋ ਧੰਨਵਾਦ ਜੀ।